ਦੇਖੋ ਜੀ, ਬਹੁਤ ਸ਼ਰਮ ਦੀ ਗੱਲ ਹੈ, ਆਪਾਂ ਇਸ ਹੱਕ 'ਚ ਨਹੀਂ ਹੈਗੇ ਆ, ਕਿਉਂਕਿ ਬਾਣਾ ਪਾ ਕੇ ਇਹ ਚੀਜ਼ਾਂ ਕਰਨੀਆਂ ਸਭ ਤੋਂ ਨਿੰਦਨੀय ਹੈ। ਗੁਰੂ ਸਾਹਿਬ ਨੇ ਰੱਖਿਆ ਕਰਨ ਲਈ ਹੀ ਇਹ ਬਾਣਾ ਜਿਹੜਾ ਦਿੱਤਾ ਗਿਆ ਸੀਗਾ।
ਤੁਸੀਂ ਫਿਰ ਉਹ ਕਹਿੰਦੇ ਹੋ ਵੀ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕੀਤਾ, ਪਰ ਜੋ ਕਮਲ ਕੌਰ ਕਰ ਰਹੀ ਸੀ ਉਹ ਸਹੀ ਕੀਤਾ ਤੁਹਾਨੂੰ?
ਅਸੀਂ ਕਹਿੰਦੇ ਆ ਵੀ ਯਾਰ ਉਹਨੇ ਗਲਤ ਕੀਤਾ, ਵੀ ਤੁਸੀਂ ਗਲਤ ਕਿਉਂ ਦੇਖਦੇ ਹੋ?
ਹੂੰ
ਕੀ ਲੋੜ ਪਈ ਹੈ ਤੁਹਾਨੂੰ ਸੋਸ਼ਲ ਤੇ ਇਦਾਂ ਦੀ ਚੀਜ਼ਾਂ ਦੀ?
ਹੂੰ
ਜਦੋਂ ਅਸੀਂ ਗੁਰੂ ਦੇ ਬਣ ਜਾਂਦੇ ਆ, ਜਦੋਂ ਅਸੀਂ ਕਿਸੇ ਪੈਗੰਬਰ ਦੇ ਬਣ ਜਾਂਦੇ ਆ, ਕਿਸੇ ਧਰਮ ਦੇ ਨਾਲ ਅਸੀਂ ਪੂਜਾ ਪਾਠ ਕਰਦੇ ਆ, ਆਪਾਂ ਨੂੰ ਇਹ ਚੀਜ਼ਾਂ ਦੇਖਣੀਆਂ ਨਹੀਂ ਚਾਹੀਦੀਆਂ।
ਹੂੰ ਪਰ ਕਈ ਵਾਰ ਸਾਹਮਣੇ ਆ ਜਾਂਦੀਆਂ ਨੇ, ਫਿਰ ਤਾਂ ਸਮਝੋ ਵੀ ਉਹ ਫੋਨ ਵੀ ਨਾ ਚਲਾਉਣ, ਕਿਉਂਕਿ ਕਈ ਵਾਰੀ ਫੋਨ ਖੋਲ੍ਹਦੇ ਹਾਂ ਆਪਾਂ, ਫੇਸਬੁੱਕ ਖੋਲ੍ਹਦੇ ਹਾਂ, ਇੰਸਟਾਗ੍ਰਾਮ ਖੋਲ੍ਹਦੇ ਹਾਂ, ਇਹੋ ਜਿਹੀਆਂ ਵੀਡੀਓ ਸਾਹਮਣੇ ਆ ਜਾਂਦੀਆਂ ਨੇ, ਫਿਰ ਕੀ ਅੱਖਾਂ ਮੀਚ ਲਈਆਂ ਜਾਣ?
ਕਾਨੂੰਨ ਹੈਗਾ, ਲਾਅ ਹੈਗਾ, ਠੀਕ ਆ, ਉਹਨੂੰ ਮੇਨਟੇਨ ਕਰਨਾ ਚਾਹੀਦਾ ਸੀਗਾ ਇਹਨੂੰ।
ਹੂੰ
ਉਹਦੀ ਕੰਪਲੇਂਟ ਕਰਦੇ, ਕੰਪਲੇਂਟ ਕਰਨ ਤੋਂ ਬਾਅਦ ਇੱਥੇ ਕਾਰਵਾਈ ਕਰਦੇ ਸਾਰੇ ਜਥੇਬੰਦੀਆਂ ਨੂੰ ਲੈ ਕੇ।
ਹੂੰ ਵੀ ਇਹੋ ਜਿਹਾ ਕੁਝ ਕਰਨੇ ਨੂੰ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਕਿਸੇ ਨੂੰ ਜਿਸਮ ਦਿਖਾਉਣ ਦਾ ਸ਼ੌਂਕ ਨਹੀਂ ਹੁੰਦਾ। ਬਹੁਤ ਔਖਾ ਹੁੰਦਾ ਕਿਸੇ ਦੇ ਸਾਹਮਣੇ ਜਾ ਕੇ ਨੱਚਣਾ, ਕਿਸੇ ਦੇ ਸਾਹਮਣੇ ਇਸ ਤਰੀਕੇ ਨਾਲ ਘੱਟ ਕੱਪੜੇ ਪਾ ਕੇ ਗੱਲਬਾਤ ਕਰਨੀ, ਤਾਂ ਮਜਬੂਰੀਆਂ ਹੋ ਸਕਦੀਆਂ ਨੇ, ਪਰਿਵਾਰ ਚਲਾਉਣਾ ਸੀ।
ਦੇਖੋ ਸਰ, ਉਸ ਕੰਮ ਦੇ ਵਿੱਚ ਮੈਂ ਉਹਦੀ ਨਹੀਂ ਪੱਖਬਾਜ਼ੀ ਕਰੂੰਗਾ, ਪਰ ਜਿਹੜਾ ਉਹਦਾ ਕਤਲ ਕੀਤਾ ਗਿਆ ਉਹ ਨਿੰਦਨੀय ਆ।
ਹੂੰ ਹੂੰ ਮੈਂ ਯਾਨੀ ਕਿ ਤੁਸੀਂ ਮੰਨਦੇ ਹੋ ਕਿ ਉਹ ਜੋ ਵੀਡੀਓ ਪਾਉਂਦੀ ਸੀ ਉਹ ਵੀ ਗਲਤ ਸੀ?
ਜੇ ਉਹ ਮੈਂ ਕਹਿੰਦਾ ਬਿਲਕੁਲ ਗਲਤ ਸੀ, ਪਰ ਇਸ ਚੀਜ਼ ਦੀ ਗਲਤ ਹੈਗੀ ਆ ਵੀ ਜੋ ਮਹਿਰੋਂ ਨੇ, ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਵਾ, ਉਹ ਤੋਂ ਜ਼ਿਆਦਾ ਗਲਤ ਆ।
ਹੂੰ ਹੂੰ ਉਹ ਤੋਂ
ਸਰ, ਇਹ ਤਾਂ ਐਵੇਂ ਇਸ਼ੂ ਬਣਾ ਲਿਆ, ਕੌਰ ਕਰ ਲਿਆ, ਇਹ ਕਰ ਲਿਆ, ਉਹ ਕਰ ਲਿਆ, ਕੋਈ ਵੀ ਆਪਾਂ ਕਰ ਸਕਦੇ ਹਾਂ।
ਹੂੰ
ਹੁਣ ਮੈਂ ਦੱਸਦਾ ਜੀ, ਹੁਣ ਗੁਰੂ ਸਾਹਿਬ ਨੇ ਜਦੋਂ ਸਿੰਘ ਸਜਾਏ ਸੀਗੇ, ਉਹ ਕਿੱਥੋਂ ਜਾ ਕੇ ਸਰ ਆਪਣੇ ਹਿੰਦੂ ਵੀ ਲੈ ਗਏ, ਸਿੱਖ ਵੀ ਲੈ ਗਏ, ਮਜਬੀ ਭਰਾ ਵੀ ਲੈ ਗਏ, ਉਹ ਸਾਰੇ ਛੋਟੀ ਜਾਤੀ ਦੇ ਸੀਗੇ।
ਹੂੰ ਬਿਲਕੁਲ। ਹੂੰ ਹੂੰ
ਹੁਣ ਲੈ ਲਓ ਕਿ ਆਪਾਂ ਕਹਿੰਦੇ ਵੀ ਗੁਜਰਾਤ ਦੇ ਵਿੱਚੋਂ ਵੀ ਆਏ ਸੀਗੇ ਜੀ, ਉਹ ਕੌਣ ਸੀਗੇ ਜੀ?
ਹੂੰ
ਮਤਲਬ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਸਿੰਘ ਬਣਾ ਦਿੱਤਾ ਗਿਆ, ਅੰਮ੍ਰਿਤ ਛਕਾ ਦਿੱਤਾ, ਸ਼ੇਰ ਬਣਾ ਦਿੱਤਾ ਉਹਨਾਂ ਨੂੰ, ਉਸ ਚੀਜ਼ ਤੇ ਲੈ ਕੇ ਚੱਲੋ ਨਾ ਸਰ। ਜੇ ਕਿਸੇ ਨੇ ਕੌਰ ਲਿਖਤਾ, ਇਹਦਾ ਮਤਲਬ ਇਹ ਥੋੜ੍ਹਾ ਵੀ ਉਹਨੇ ਅੰਮ੍ਰਿਤ ਛਕ ਲਿਆ ਜੀ।
ਬੀਤੇ ਦਿਨ ਤੋਂ ਭਾਬੀ ਕਮਲ ਕੌਰ ਕਤਲ ਮਾਮਲਾ ਕਾਫੀ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ। ਕਤਲ ਹੋਇਆ, ਕਤਲ ਦੀ ਜ਼ਿੰਮੇਵਾਰੀ ਲਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ। ਉਸ ਦੇ ਦੋ ਸਾਥੀ ਵੀ ਗ੍ਰਿਫਤਾਰ ਕਰ ਲਏ। ਅੰਮ੍ਰਿਤਪਾਲ ਮਹਿਰੋਂ ਨੂੰ ਲੁੱਕ ਆਊਟ ਨੋਟਿਸ ਵੀ ਜਾਰੀ ਹੋ ਗਿਆ। ਪਰ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਆਖਰ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇਹ ਸਭ ਕੁਝ ਸਹੀ ਕੀਤਾ ਗਿਆ, ਕਿਉਂਕਿ ਬਹੁਤ ਸਾਰੇ ਲੋਕ ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਨੇ, ਬਹੁਤ ਸਾਰੇ ਲੋਕ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਨੇ। ਅੱਜ ਅਸੀਂ ਪਹੁੰਚੇ ਹਾਂ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਸਿਪਾਹੀ ਬਲਵਿੰਦਰ ਦੇ ਨਾਲ ਗੱਲਬਾਤ ਕਰਨ ਦੇ ਲਈ। ਪੂਰੇ ਇਸ ਮਾਮਲੇ ਦੇ ਵਿੱਚ ਉਹ ਕੀ ਸੋਚਦੇ ਆ, ਜਥੇਬੰਦੀ ਕੀ ਸੋਚਦੇ ਆ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਆ ਭਾਜੀ।
ਜੈ ਸ਼੍ਰੀ ਰਾਮ।
ਅੱਛਾ ਬਲਵਿੰਦਰ ਜੀ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਬੋਲਿਆ, ਤੁਸੀਂ ਵੀ ਮਾਮਲਾ ਦੇਖਿਆ, ਸਾਰੇ ਮਾਮਲੇ ਨੇ ਤੂਲ ਫੜੀ ਆ। ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੁਸੀਂ ਔਨ ਕਰਦੇ ਹੋ, ਫੋਨ, ਮੋਬਾਈਲ ਫੋਨ ਔਨ ਕਰਦੇ ਹੋ, ਇਹੀ ਕੁਝ ਚੱਲਦਾ ਆ ਰਿਹਾ। ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ, ਕਮਲ ਕੌਰ ਦਾ ਕਤਲ ਕਰਵਾਇਆ ਆਪਣੇ ਸਾਥੀਆਂ ਤੋਂ, ਉਸ ਤੋਂ ਬਾਅਦ ਜ਼ਿੰਮੇਵਾਰੀ ਲਈ, ਸਹੀ ਕੀਤਾ ਕਿ ਗਲਤ?
ਦੇਖੋ ਜੀ, ਬਹੁਤ ਸ਼ਰਮ ਦੀ ਗੱਲ ਹੈ, ਆਪਾਂ ਇਸ ਹੱਕ 'ਚ ਨਹੀਂ ਹੈਗੇ ਆ, ਕਿਉਂਕਿ ਬਾਣਾ ਪਾ ਕੇ ਇਹ ਚੀਜ਼ਾਂ ਕਰਨੀਆਂ ਸਭ ਤੋਂ ਨਿੰਦਨੀय ਹੈ। ਗੁਰੂ ਸਾਹਿਬ ਨੇ ਰੱਖਿਆ ਕਰਨ ਲਈ ਹੀ ਇਹ ਬਾਣਾ ਜਿਹੜਾ ਦਿੱਤਾ ਗਿਆ ਸੀਗਾ, ਮਜਲੂਮਾਂ ਲਈ, ਔਰਤਾਂ ਦੇ ਲਈ, ਬੱਚਿਆਂ ਲਈ, ਬਜ਼ੁਰਗਾਂ ਦੇ ਲਈ। ਆਪਾਂ ਇਹ ਬਹੁਤ ਨਿੰਦਨੀय ਹੈ ਜੀ, ਆਪਾਂ ਇਸ ਨੂੰ ਹੱਕ 'ਚ ਨਹੀਂ ਆ, ਨਿੰਦਦੇ ਆ।
ਪਰ ਫਿਰ ਜਿਹੜਾ ਉਹ ਕਰ ਰਹੀ ਸੀ ਸੋਸ਼ਲ ਮੀਡੀਆ ਦੇ ਉੱਤੇ, ਤੁਸੀਂ ਵੀਡੀਓ ਦੇਖੀਆਂ ਕਮਲ ਕੌਰ ਦੀਆਂ? ਵੀਡੀਓ ਦੇਖੀਆਂ ਹੋਣਗੀਆਂ ਤੁਸੀਂ, ਆਪਣੇ ਬੱਚੇ ਵੀ ਦੇਖਣਗੇ ਕੱਲ੍ਹ ਨੂੰ, ਆਪਣੇ ਘਰੇ ਧੀਆਂ ਨੇ, ਫਿਰ ਉਹਨਾਂ ਤੇ ਅਸਰ ਕੀ ਪਊਗਾ? ਤੁਸੀਂ ਫਿਰ ਉਹ ਕਹਿੰਦੇ ਹੋ ਵੀ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕੀਤਾ, ਪਰ ਜੋ ਕਮਲ ਕੌਰ ਕਰ ਰਹੀ ਸੀ ਉਹ ਸਹੀ ਕੀਤਾ ਉਹਨੇ?
ਮੈਂ ਕਹਿੰਦਾ ਜੀ ਦੇਖੋ, ਲਾਅ ਇਨ ਆਰਡਰ ਜਿਹੜਾ ਫਿਰ ਉਹਦਾ ਕੀ ਮਤਲਬ ਬਣਦਾ ਆ? ਲਾਅ ਇਨ ਆਰਡਰ ਜਿਹੜਾ ਅਸੀਂ ਮੇਨਟੇਨ ਕਰਨਾ ਹੁੰਦਾ, ਸਰਕਾਰਾਂ ਨੇ ਕਰਨਾ ਹੁੰਦਾ ਵਾ, ਪ੍ਰਸ਼ਾਸਨ ਨੇ ਕਰਨਾ ਹੁੰਦਾ ਵਾ। ਫਿਰ ਤਾਂ ਆਪਾਂ ਇਹਨਾਂ ਦੇ ਹੱਕ 'ਚ ਹੀ ਆਪਾਂ ਸਾਰਾ ਕੁਝ ਦੇ ਦਿਓ, ਕਿਸੇ ਦਾ ਸੋਧਾ ਲਾਣਾ, ਕਿਸੇ ਦਾ ਨਹੀਂ ਲਾਣਾ ਹੈਗਾ ਵਾ। ਆਪਾਂ ਜਿਹੜੀ ਆਪਣੀ ਕਾਨੂੰਨੀ ਲੜਾਈ ਇਹ ਲੜ ਸਕਦੇ ਸੀਗੇ। ਜੇ ਉਹਦੇ ਆਪਾਂ ਕਹਿੰਦੇ ਵੀ 4000 ਆ ਜਾਂ 4 ਲੱਖ ਆ, ਜਿੰਨੇ ਵੀ ਉਹਦੇ ਸੀਗੇ ਫੋਲੋਅਰ ਸੀਗੇ ਜਾਂ ਉਹਨੂੰ ਲਾਈਕ ਕਰਦੇ ਸੀਗੇ, ਉਹ ਉਹਦੀ ਕੰਪਲੇਂਟ ਪਾਉਂਦੇ। ਜੇ ਕੰਪਲੇਂਟ ਪਾਉਂਦੇ ਤਾਂ ਉਹਦਾ ਆਪਣੇ ਆਪ ਹੀ ਚੈਨਲ ਬੰਦ ਹੋ ਜਾਂਦਾ।
ਪਰ ਲੋਕ ਤਾਂ ਫਿਰ ਦੇਖਦੇ ਨੇ ਨਾ, ਜੇ 4 ਲੱਖ ਫੋਲੋਵਰ ਤੁਸੀਂ ਦੇਖਿਆ, ਮੈਂ ਵੀ ਦੇਖਿਆ, ਵੀਡੀਓ ਵੀ ਦੇਖਦੇ ਆ, ਲੋਕ ਦੇਖਦੇ ਨੇ, ਭਾਵੇਂ ਕਿ ਲੋਕ ਪਰਿਵਾਰ ਦੇ ਵਿੱਚ ਬਹਿ ਕੇ ਨਹੀਂ ਦੇਖਦੇ, ਚੋਰੀ ਛਿਪੇ ਦੇਖਦੇ ਨੇ, ਭਾਵੇਂ ਸ਼ਰੇਆਮ ਨਹੀਂ ਸੁਣਦੇ, ਹੈੱਡਫੋਨ ਲਾ ਕੇ ਸੁਣਦੇ ਨੇ, ਪਰ ਫਿਰ 4 ਲੱਖ ਫੈਨ ਫੋਲੋਇੰਗ ਉਹਦੀ, 4 ਲੱਖ ਫੋਲੋਵਰ ਸੀ ਉਹਦੇ, ਤਾਂ ਉਹਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਸੀ, ਉਹ ਤਾਂ ਹਰ ਦਿਨ ਵੱਧ ਰਹੇ ਸੀ। ਪਰ ਫਿਰ ਅੰਮ੍ਰਿਤਪਾਲ ਮਹਿਰੋਂ ਨੂੰ ਕਿਉਂ ਇਤਰਾਜ਼ ਹੋਇਆ? ਉਹਨਾਂ ਦੀ ਜਥੇਬੰਦੀਆਂ ਨੂੰ ਕਿਉਂ ਇਤਰਾਜ਼ ਹੋਇਆ? ਜਿਹੜੇ ਉਹਦੇ ਹੱਕ ਦੇ ਵਿੱਚ ਉਹਨਾਂ ਨੂੰ ਕਿਉਂ ਇਤਰਾਜ਼ ਹੋਇਆ?
ਦੇਖੋ ਜੀ, ਜਿਹੜਾ ਫਰੇਮ ਲੈਣਾ, ਜਿਹੜਾ ਆਪਾਂ ਕਹਿੰਦੇ ਫਰੇਮ ਬਹੁਤ ਵਧੀਆ ਲੈਂਦੇ ਆ ਇਹ ਲੋਕ ਹੈਗੇ ਆ, ਆਪਾਂ ਇਹ ਚੀਜ਼ ਕਹਿੰਦੇ ਫਰੇਮ ਨਹੀਂ ਕਰਨਾ ਚਾਹੀਦਾ ਹੈਗਾ ਉਸ ਚੀਜ਼ ਨੂੰ। ਜਿਹੜੇ ਅੱਜ ਦੀ ਡੇਟ ਦੇ ਵਿੱਚ ਉਹਨੂੰ ਕਹਿ ਰਹੇ ਆ ਨਾ ਕਿ ਅਸੀਂ ਉਹਦੇ ਹੱਕ 'ਚ ਆ, ਕੁਝ ਟਾਈਮ ਆ ਲੈਣ ਦਿਓ, ਉਹੀ ਬੰਦੇ ਉਹਨਾਂ ਦੇ ਐਂਟੀ ਹੋਊਗੇ। ਇਤਿਹਾਸ ਇਸ ਗੱਲ ਦਾ ਗਵਾਹ ਆ ਕਿ ਬਿਨਾਂ ਸੋਚੇ ਸਮਝੇ ਅਸੀਂ ਇਹਨਾਂ ਦੇ ਹੱਕ ਦੇ ਵਿੱਚ ਦਿੰਦੇ ਆ ਬਿਆਨ, ਹੈ ਨਾ, ਜੋ ਕੀਤਾ ਵਾ, ਚਾਹੇ ਉਹ ਗਲਤ ਸੀ ਜਾਂ ਉਹ ਸਹੀ ਸੀ, ਅਸੀਂ ਇਸ ਗੱਲ ਨੂੰ ਨਹੀਂ ਮੰਨਦੇ ਹੈਗੇ ਆ। ਅਸੀਂ ਜੋ ਇਹਨਾਂ ਨੇ ਲਾਅ ਐਂਡ ਆਰਡਰ ਨੂੰ ਤੋੜਿਆ ਗਿਆ ਵਾ, ਠੀਕ ਹੈ ਜੀ, ਉਹ ਬਿਲਕੁਲ ਗਲਤ ਹੈਗਾ ਵਾ। ਅਸੀਂ ਕਹਿੰਦੇ ਆ ਵੀ ਯਾਰ ਉਹਨੇ ਗਲਤ ਕੀਤਾ, ਵੀ ਤੁਸੀਂ ਗਲਤ ਕਿਉਂ ਦੇਖਦੇ ਹੋ? ਕੀ ਲੋੜ ਪਈ ਆ ਤੁਹਾਨੂੰ ਸੋਸ਼ਲ ਤੇ ਇਦਾਂ ਦੀ ਚੀਜ਼ਾਂ ਦੀ? ਜਦੋਂ ਅਸੀਂ ਗੁਰੂ ਦੇ ਬਣ ਜਾਂਦੇ ਆ, ਜਦੋਂ ਅਸੀਂ ਕਿਸੇ ਪੈਗੰਬਰ ਦੇ ਬਣ ਜਾਂਦੇ ਆ, ਕਿਸੇ ਧਰਮ ਦੇ ਨਾਲ ਅਸੀਂ ਪੂਜਾ ਪਾਠ ਕਰਦੇ ਆ, ਆਪਾਂ ਨੂੰ ਇਹ ਚੀਜ਼ਾਂ ਦੇਖਣੀਆਂ ਨਹੀਂ ਚਾਹੀਦੀਆਂ।
ਪਰ ਕਈ ਵਾਰ ਸਾਹਮਣੇ ਆ ਜਾਂਦੀਆਂ ਨੇ, ਫਿਰ ਤਾਂ ਸਮਝੋ ਵੀ ਉਹ ਫੋਨ ਵੀ ਨਾ ਚਲਾਉਣ, ਕਿਉਂਕਿ ਕਈ ਵਾਰੀ ਫੋਨ ਖੋਲ੍ਹਦੇ ਹਾਂ ਆਪਾਂ, ਫੇਸਬੁੱਕ ਖੋਲ੍ਹਦੇ ਹਾਂ, ਇੰਸਟਾਗ੍ਰਾਮ ਖੋਲ੍ਹਦੇ ਹਾਂ, ਇਹੋ ਜਿਹੀਆਂ ਵੀਡੀਓ ਸਾਹਮਣੇ ਆ ਜਾਂਦੀਆਂ ਨੇ, ਫਿਰ ਕੀ ਅੱਖਾਂ ਮੀਚ ਲਈਆਂ ਜਾਣ?
ਬਿਲਕੁਲ ਬਿਲਕੁਲ। ਅਸੀਂ ਕਹਿੰਦੇ ਜਦੋਂ ਅਸੀਂ ਕਹਿੰਦੇ ਵੀ ਗੁਰੂ ਪੀਰਾਂ ਵਾਲੇ ਹੋ ਗਏ ਆ ਜੀ, ਹਨਾ ਜੀ, ਤੇ ਸਾਨੂੰ ਇਹ ਚੀਜ਼ਾਂ ਅਸ਼ਲੀਲ ਵਾਲੀਆਂ ਦੇਖਣੀਆਂ ਨਹੀਂ ਚਾਹੀਦੀਆਂ ਵਾ। ਜੇ ਮੈਂ ਇਸ ਗੱਲ ਦੀ ਕਵਾਂ ਕਿ ਜੇ ਇਸ ਬੰਦੇ ਨੇ ਕਿਸੇ ਦੀ ਵੀ ਧੀ ਭੈਣ ਨੂੰ ਆਹ ਚੀਜ਼ ਕੀਤਾ, ਕਾਨੂੰਨ ਹੈਗਾ, ਲਾਅ ਹੈਗਾ, ਠੀਕ ਆ, ਉਹਨੂੰ ਮੇਨਟੇਨ ਕਰਨਾ ਚਾਹੀਦਾ ਸੀਗਾ ਇਹਨੂੰ, ਉਹਦੀ ਕੰਪਲੇਂਟ ਕਰਦੇ, ਕੰਪਲੇਂਟ ਕਰਨ ਤੋਂ ਬਾਅਦ ਇੱਥੇ ਕਾਰਵਾਈ ਕਰਦੇ ਸਾਰੇ ਜਥੇਬੰਦੀਆਂ ਨੂੰ ਲੈ ਕੇ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਫੋਰ ਦੱਸਦਾ, ਹੁਣ ਸਾਡੇ ਕੋਲ ਵੀ ਕਈ ਚੀਜ਼ਾਂ ਆਉਂਦੀਆਂ ਜੀ। ਹੁਣ ਲਾ ਲਓ ਕਿ ਸ਼੍ਰੀ ਸਾਹਿਬ ਪਾ ਕੇ, ਹਨਾ ਜੀ, ਲੋਕ ਗਲਤ ਕੰਮ ਕਰਦੇ, ਸਿਗਰਟਾਂ ਪੀਂਦੇ, ਬੀੜੀਆਂ ਪੀਂਦੇ, ਉਹਨਾਂ ਦਾ ਸੌਦਾ ਤਾਂ ਲਾਇਆ ਨਹੀਂ ਗਿਆ।
ਇੱਕ ਲੜਕੀ ਦੇ ਉੱਤੇ, ਇੱਕ ਮਜ਼ਲੂਮ ਦੇ ਉੱਤੇ ਤਿੰਨ ਬੰਦਿਆਂ ਨੇ ਉੱਤੇ ਹਮਲਾ ਕਰਕੇ ਉਹਨੂੰ ਮਾਰਿਆ ਗਿਆ ਵਾ, ਇਹ ਕੋਈ ਬਹਾਦਰੀ ਦਾ ਕੰਮ ਸੀਗਾ? ਤੁਸੀਂ ਦੱਸੋ। ਮੈਂ ਤਾਂ ਇਹ ਚੀਜ਼ ਉਹਨਾਂ ਜਥੇਬੰਦੀਆਂ ਨੂੰ ਪੁੱਛਣਾ ਚਾਹੁੰਦਾ ਵੀ ਇਹਨੇ ਜੋ ਕਰਨਾ ਸੀਗਾ ਜਥੇਬੰਦੀਆਂ ਲੈ ਕੇ ਉੱਤੇ ਜਾਂ ਕਰਦੇ ਜਾਂ ਕਾਨੂੰਨੀ ਕਾਰਵਾਈ ਕਰ ਸਕਦੇ ਸੀਗੇ ਉਹਨੂੰ।
ਪਹਿਲਾਂ ਸਮਝਾਇਆ ਇੱਕ ਵਾਰੀ ਉਹਨੂੰ, ਪਰ ਸਮਝੀ ਨਹੀਂ।
ਯਾਰ ਸਮਝੀ ਨਹੀਂ ਦਾ ਕੀ ਮਤਲਬ, ਇਹ ਉਹਨਾਂ ਦੇ ਪਿਓ ਥੋੜੋ ਲੱਗਦੇ ਆ ਵੀ ਸਮਝਾਣੇ ਸਮਝਣਗੇ, ਉਹਦਾ ਕੀ ਮਤਲਬ ਹੈਗਾ? ਉਹ ਇੰਸਟਾ ਤੇ ਦੱਸਣ, ਜੇ ਉਹਨਾਂ ਨੇ ਜਿਸ ਫੇਸਬੁੱਕ ਤੇ ਕਰਦੇ ਆ ਜਾਂ ਇੰਸਟਾ ਤੇ ਉਹ ਇਹ ਚੀਜ਼ਾਂ ਪਾਉਂਦੀ ਆ, ਉੱਥੇ ਕੰਪਲੇਂਟ ਕਰਤੀ ਜਾਂਦੀ ਉਹਦੀ। ਜੇ ਉਹਨਾਂ ਨੂੰ ਸਹੀ ਲੱਗਦਾ ਤਾਂ ਇਹਨਾਂ ਦਾ ਅਕਾਊਂਟ ਜਿਹੜਾ ਸੀਗਾ ਨਾਲ ਦੇ ਨਾਲ ਬੰਦ ਹੋ ਜਾਂਦਾ, ਇਹਨੂੰ ਪਤਾ ਲੱਗਦਾ ਵਾ, ਹਨਾ। ਆਪਾਂ ਇਸ ਚੀਜ਼ ਨੂੰ ਨਹੀਂ ਸਰ ਮੰਨ ਸਕਦੇ ਵੀ ਆਪਾਂ ਕਿਸੇ ਦੀ ਪਰਸਨਲ ਲਾਈਫ ਦੇ ਵਿੱਚ ਤੱਕ ਦੇਖੀਏ ਤੇ ਉਹ ਚੀਜ਼ ਗਲਤ ਆ।
ਮੰਨਦੇ ਹੋ ਕਿ ਉਹ ਲੜਕੀ ਦੀਆਂ ਮਜਬੂਰੀਆਂ ਸੀ ਵੀ ਇਹੋ ਜਿਹਾ ਕੁਝ ਕਰਨੇ ਨੂੰ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਕਿਸੇ ਨੂੰ ਜਿਸਮ ਦਿਖਾਉਣ ਦਾ ਸ਼ੌਂਕ ਨਹੀਂ ਹੁੰਦਾ, ਬਹੁਤ ਔਖਾ ਹੁੰਦਾ ਕਿਸੇ ਦੇ ਸਾਹਮਣੇ ਜਾ ਕੇ ਨੱਚਣਾ, ਕਿਸੇ ਦੇ ਸਾਹਮਣੇ ਇਸ ਤਰੀਕੇ ਨਾਲ ਘੱਟ ਕੱਪੜੇ ਪਾ ਕੇ ਗੱਲਬਾਤ ਕਰਨੀ, ਤਾਂ ਮਜਬੂਰੀਆਂ ਹੋ ਸਕਦੀਆਂ ਨੇ, ਪਰਿਵਾਰ ਚਲਾਉਣਾ ਸੀ।
ਦੇਖੋ ਸਰ, ਉਸ ਕੰਮ ਦੇ ਵਿੱਚ ਮੈਂ ਉਹਦੀ ਨਹੀਂ ਪੱਖਬਾਜ਼ੀ ਕਰੂੰਗਾ, ਪਰ ਜਿਹੜਾ ਉਹਦਾ ਕਤਲ ਕੀਤਾ ਗਿਆ ਉਹ ਨਿੰਦਨੀय ਆ। ਜੇ ਉਹ
ਯਾਨੀ ਕਿ ਤੁਸੀਂ ਮੰਨਦੇ ਹੋ ਕਿ ਉਹ ਜੋ ਵੀਡੀਓ ਪਾਉਂਦੀ ਸੀ ਉਹ ਵੀ ਗਲਤ ਸੀ?
ਮੈਂ ਕਹਿੰਦਾ ਬਿਲਕੁਲ ਗਲਤ ਸੀ, ਪਰ ਇਸ ਚੀਜ਼ ਦੀ ਗਲਤ ਹੈਗੀ ਆ ਵੀ ਜੋ ਮਹਿਰੋਂ ਨੇ, ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਵਾ, ਉਹ ਤੋਂ ਜ਼ਿਆਦਾ ਗਲਤ ਆ।
ਉਹ ਤੋਂ ਜ਼ਿਆਦਾ ਗਲਤ ਆ।
ਸਮਝ ਨਹੀਂ
ਕਤਲ ਕਰਨਾ ਗਲਤ ਆ, ਜੋ ਕਿ ਉਹ ਕਰਦੀ ਸੀ ਉਹਨੂੰ ਸਮਝਾਇਆ ਸਕਦਾ ਸੀ, ਉਹਦਾ ਕਾਨੂੰਨੀ ਕਾਰਵਾਈ ਕਰ ਸਕਦਾ।
ਕਾਨੂੰਨੀ ਕਾਰਵਾਈ ਕਰ ਸਕਦੇ, ਉਹਨੂੰ ਸਮਝਾਉਣ ਦਾ, ਕਿਸੇ ਨੂੰ ਵੀ ਸਮਝਾਉਣ ਦਾ ਕਿਸੇ ਦਾ ਵੀ ਠੇਕਾ ਨਹੀਂ ਲਿਆ ਹੁੰਦਾ ਕਿਸੇ ਨੇ। ਲਾਅ ਹੈਗਾ, ਆਰਡਰ ਹੈਗੇ ਆ, ਸਾਰਾ ਕੁਝ ਬਣਿਆ ਹੋਇਆ ਵਾ, ਸੰਵਿਧਾਨ ਬਣਿਆ ਹੋਇਆ ਵਾ। ਇਸੇ ਕਰਕੇ ਸੰਵਿਧਾਨ ਬਣਾਇਆ ਗਿਆ ਸੀਗਾ ਵੀ ਜੇ ਕਿਸੇ ਨੂੰ ਕਿਸੇ ਦੀ ਆਪੱਤੀ ਹੁੰਦੀ ਆ, ਕਿਸੇ ਨੂੰ ਕੋਈ ਲੁੰਦਾ ਵਾ, ਉਹ ਪੁਲਿਸ ਕੰਪਲੇਂਟ ਕਰ ਸਕਦਾ ਸੀਗਾ ਜੀ। ਉਹਨੂੰ ਪਤਾ ਸੀਗਾ ਵੀ ਮੈਂ ਗਲਤ ਆ, ਮਹਿਰੋਂ ਗਲਤ ਆ, ਉਹਦੀ ਕਿਸੇ ਨੇ ਸੁਣਵਾਈ ਨਹੀਂ ਕਰਨੀ, ਉਹਦੀ ਪਰਸਨਲ ਲਾਈਫ ਸੀ ਯਾਰ, ਚਾਹੇ ਜੋ ਮਰਜ਼ੀ ਕਰੇ ਉਹ, ਚਾਹੇ ਉਹ ਸੋਸ਼ਲ ਤੇ ਜੋ ਮਰਜ਼ੀ ਕਰਨ ਜਾਂ ਨਾ ਕਰਨ ਹੈਗਾ, ਉਹ ਉਹਨੇ ਦੇਖਣਾ ਵਾ।
ਯਾਨੀ ਕਿ ਸਮਝਾਉਣ ਦਾ ਹੱਕ ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਸੀ ਜੀ, ਪਰਿਵਾਰ ਸਮਝਾ ਸਕੇ ਨਾ
ਸਮਝਾ ਸਕਦੇ ਸੀ। ਦੇਖੋ, ਜੇ ਤਾਂ ਉਹਨਾਂ ਨੇ ਅੰਮ੍ਰਿਤ ਛਕਿਆ ਹੁੰਦਾ, ਬਾਣੇ ਨੂੰ ਮੰਨਦੇ ਹੁੰਦੇ ਜਾਂ ਉਹ ਚੀਜ਼ ਹੁੰਦੀ।
ਕਹਿੰਦੇ ਕੌਰ ਸ਼ਬਦ ਲਾਤਾ ਨਾਮ ਦੇ ਪਿੱਛੇ ਹੈ, ਉਹ ਯੂਪੀ ਤੋਂ ਕੋਈ ਕੰਚਨ ਕੁਮਾਰੀ ਸੀ, ਪਰ ਉਹਨੇ ਕਮਲ ਕੌਰ ਆਈਡੀ, ਕੌਰ ਸ਼ਬਦ ਨੂੰ ਕਹਿੰਦੇ ਬਦਨਾਮ ਕਰਿਆ।
ਸਰ ਇਹ ਤਾਂ ਐਵੇਂ ਇਸ਼ੂ ਬਣਾ ਲਿਆ, ਕੌਰ ਕਰ ਲਿਆ, ਇਹ ਕਰ ਲਿਆ, ਉਹ ਕਰ ਲਿਆ, ਕੋਈ ਵੀ ਆਪਾਂ ਕਰ ਸਕਦੇ ਹਾਂ। ਹੁਣ ਮੈਂ ਦੱਸਦਾ ਜੀ, ਹੁਣ ਗੁਰੂ ਸਾਹਿਬ ਨੇ ਜਦੋਂ ਸਿੰਘ ਸਜਾਏ ਸੀਗੇ, ਉਹ ਕਿੱਥੋਂ ਜਾ ਕੇ ਸਰ ਆਪਣੇ ਹਿੰਦੂ ਵੀ ਲੈ ਗਏ, ਸਿੱਖ ਵੀ ਲੈ ਗਏ, ਮਜਬੀ ਭਰਾ ਵੀ ਲੈ ਗਏ, ਉਹ ਸਾਰੇ ਛੋਟੀ ਜਾਤੀ ਦੇ ਸੀਗੇ। ਹੁਣ ਲੈ ਲਓ ਕਿ ਆਪਾਂ ਕਹਿੰਦੇ ਵੀ ਗੁਜਰਾਤ ਦੇ ਵਿੱਚੋਂ ਵੀ ਆਏ ਸੀਗੇ ਜੀ, ਉਹ ਕੌਣ ਸੀਗੇ ਜੀ? ਮਤਲਬ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਸਿੰਘ ਬਣਾ ਦਿੱਤਾ ਗਿਆ, ਅੰਮ੍ਰਿਤ ਛਕਾ ਦਿੱਤਾ, ਸ਼ੇਰ ਬਣਾ ਦਿੱਤਾ ਉਹਨਾਂ ਨੂੰ, ਉਸ ਚੀਜ਼ ਤੇ ਲੈ ਕੇ ਚੱਲੋ ਨਾ ਸਰ। ਜੇ ਕਿਸੇ ਨੇ ਕੌਰ ਲਿਖਤਾ, ਇਹਦਾ ਮਤਲਬ ਇਹ ਥੋੜ੍ਹਾ ਵੀ ਉਹਨੇ ਅੰਮ੍ਰਿਤ ਛਕ ਲਿਆ ਜੀ।
ਪਰ ਇੱਕ ਚੀਜ਼ ਹੋਰ ਸ਼ਿਵਾਈ ਜੀ, ਇੱਥੇ ਤੁਸੀਂ ਮੰਨਦੇ ਹੋ ਕਿ ਹੁਣ ਤੱਕ ਕਿਸੇ ਧਾਰਮਿਕ ਜਥੇਬੰਦੀ ਦੇ ਕਿਸੇ ਉੱਚ ਲੀਡਰ ਦਾ ਕੋਈ ਬਿਆਨ ਨਹੀਂ ਆਇਆ?
ਹਾਂਜੀ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਜੇ ਇਹਨੇ ਵਧੀਆ ਕੰਮ ਕੀਤਾ, ਬਹੁਤ ਸਾਰੇ ਲੋਕ ਕਹਿੰਦੇ ਵਧੀਆ ਕੰਮ, ਤਾਂ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਿਆਨ ਆ ਜਾਣਾ ਚਾਹੀਦਾ, ਐਸਜੀਪੀਸੀ ਦੇ ਪ੍ਰਧਾਨ ਧਾਮੀ ਦਾ ਬਿਆਨ ਆ ਜਾਣਾ ਚਾਹੀਦਾ ਕਿ ਬਹੁਤ ਵਧੀਆ ਕੰਮ ਕੀਤਾ। ਜੇ ਮਾੜਾ ਕੀਤਾ ਤਾਂ ਵੀ ਬਿਆਨ ਆਉਣਾ ਚਾਹੀਦਾ। ਮੰਨਦੇ ਹੋ ਇਸ ਚੀਜ਼ ਨੂੰ?
ਸਰ ਜਿਹੜੀ ਪ੍ਰੋਟੋਕੋਲ ਨੂੰ ਲੈ ਕੇ ਚੱਲਣਾ ਪੈਂਦਾ ਵਾ ਵੀ ਦੇਖੋ ਈਸੀਬੀਸੀ ਦੇ ਜੋ ਪ੍ਰਧਾਨ ਨੇ ਸ਼੍ਰੀ ਹਨਾ ਜੀ ਹਰਮਿੰਦਰ ਸਾਹਿਬ ਦੇ ਨੇ, ਉਹਨਾਂ ਨੂੰ ਬਹੁਤ ਸੋਚ ਸਮਝ ਕੇ ਹੀ ਜਵਾਬ ਦੇਣਾ ਪਏਗਾ, ਕਿਉਂਕਿ ਉਹਨਾਂ ਤੇ ਅੱਖ ਜਿਹੜੀ ਹੈਗੀ ਆ ਸਾਰੀ ਦੁਨੀਆ ਦੀ ਆ, ਚਾਹੇ ਇੰਡੀਆ ਦੇ ਨੇ ਚਾਹੇ ਇੰਡੀਆ ਤੋਂ ਬਾਹਰਲੇ ਨੇ।
ਉਹ ਕੀ ਆ, ਉਹ ਬਹੁਤ ਇਸ ਵੇਲੇ ਸੂਝ-ਬੂਝ ਨਾਲ ਕੰਮ ਕਰ ਰਹੇ ਆ। ਜੇ ਉਹਨਾਂ ਨੇ ਉਹਨਾਂ ਦੇ ਹੱਕ 'ਚ ਬਿਆਨ ਦਿੱਤਾ ਤਾਂ ਵੀ ਲੋਕਾਂ ਨੇ ਉਹਨਾਂ ਦੇ ਐਂਟੀ ਹੋ ਜਾਣਾ, ਗੱਲ ਸਮਝਦੇ ਹੋ? ਜੇ ਉਹਨਾਂ ਦੇ ਖਿਲਾਫ ਦਿੰਦੇ ਆ ਤੇ ਕੁਝ ਜਥੇਬੰਦੀਆਂ ਜਿਹੜੇ ਉਹਨਾਂ ਨੂੰ ਨਹੀਂ ਪਸੰਦ ਕਰਦੀਆਂ, ਉਹਨਾਂ ਦੇ ਤਾਂ ਵੀ ਐਂਟੀ ਹੋ ਜਾਣਾ। ਕਹਿੰਦੇ ਕਿ ਸੱਪ ਦੇ ਮੂੰਹ 'ਚ ਕੋਹੜ ਕਿੱਲੀ ਵਾਲਾ ਹਿਸਾਬ ਕਿਤਾਬ ਆ ਸਰ। ਆਪਾਂ ਇਸ ਚੀਜ਼ ਨੂੰ ਨਹੀਂ ਲੈ ਕੇ ਚੱਲ ਸਕਦੇ ਵੀ ਉਹਨਾਂ ਨੇ ਬਿਆਨ ਦਿੱਤਾ ਉਹ ਬਿਲਕੁਲ ਸਹੀ ਆ, ਨਹੀਂ। ਉਹਨਾਂ ਨੂੰ ਪਤਾ, ਸਭ ਨੂੰ ਪਤਾ, ਜਿੰਨੇ ਜਥੇਬੰਦੀਆਂ ਜਿਹੜੀਆਂ ਅੱਜ ਦੀ ਡੇਟ ਦੇ ਵਿੱਚ ਕੁਝ ਜਥੇਬੰਦੀਆਂ ਜਿਹੜੀਆਂ ਉਹਦੇ ਹੱਕ 'ਚ ਬੋਲ ਰਹੀਆਂ ਵਾ।
ਕੁਝ ਜਥੇਬੰਦੀਆਂ, ਹਿੰਦੂ ਜਥੇਬੰਦੀਆਂ ਵੀ ਹੱਕ ਦੇ ਵਿੱਚ ਨੇ ਅੰਮ੍ਰਿਤਪਾਲ ਮਹਿਰੋਂ ਦੇ, ਪਰ ਤੁਸੀਂ ਵੀ ਇੱਕ ਹਿੰਦੂ ਸੰਗਠਨ ਦੇ ਹੋ, ਤੁਸੀਂ ਖਿਲਾਫ ਹੋ ਅੰਮ੍ਰਿਤਪਾਲ ਮਹਿਰੋਂ ਦੇ।
ਦੇਖੋ ਖਿਲਾਫ, ਦੇਖੋ ਜੋ ਉਹ
ਫਿਰ ਇੱਕ ਧਾਰਨਾ, ਵਿਚਾਰਧਾਰਾ ਅਲੱਗ-ਅਲੱਗ ਹੋ ਗਈ ਤੁਹਾਡੀ।
ਦੇਖੋ ਸਰ, ਵਿਚਾਰਧਾਰਾ ਹਰ ਬੰਦੇ ਦੀ ਆਪਣੀ ਆਪਣੀ ਹੁੰਦੀ ਆ। ਲਾਈਫ ਦੇ ਵਿੱਚ ਹਰ ਬੰਦਾ ਨੂੰ ਹੱਕ ਹੈਗਾ ਆਪਣੀ ਵਿਚਾਰਧਾਰਾ ਰੱਖਣ ਦੀ, ਹੈ ਨਾ? ਜਿੱਥੇ ਤੱਕ ਮੇਰੀ ਸੋਚ ਆ ਕਿ ਜਿਹੜਾ 99% ਜਿਹੜਾ ਵਾ, ਚਾਹੇ ਉਹ ਸਿੱਖ ਧਰਮ ਦੇ ਨਾਲ ਜੇ ਸਿੱਖ ਜਥੇਬੰਦੀਆਂ ਵਾ, ਚਾਹੇ ਹਿੰਦੂ ਸੰਗਠਨ ਨੇ ਜਾਂ ਧਾਰਮਿਕ ਸੰਸਥਾਵਾਂ ਨੇ, ਉਹ ਇਹ ਚੀਜ਼ ਸੋਚਦੀਆਂ ਵੀ ਲਾਅ ਇਨ ਆਰਡਰ ਨੂੰ ਆਪਣੇ ਹੱਥ 'ਚ ਲੈਣ ਦਾ ਮਤਲਬ ਜਿਹੜਾ ਵਾ ਗਲਤ ਆ। ਦੇਖੋ ਕੋਈ ਵੀ ਜਥੇਬੰਦੀ, ਅਸੀਂ ਕਹਿੰਦੇ ਵੀ ਦੇਖੋ ਹਿੰਦੂ ਕੁੜੀਆਂ ਹੋ ਗਈਆਂ ਜਾਂ ਸਿੱਖ ਕੁੜੀਆਂ ਹੋ ਗਈਆਂ, ਬਹੁਤ ਸਾਰੀਆਂ ਇਦਾਂ ਦੀਆਂ ਬਣਨੀਆਂ ਵੀਡੀਓ। ਮੈਂ ਤਾਂ ਕਹਿੰਦਾ ਸਰ ਫੇਰ ਤਾਂ ਸਭ ਤੇ ਪਾਬੰਦੀ ਲੱਗਣੀ ਚਾਹੀਦੀ ਆ।
ਦੇਖੋ ਹੌਲੀ ਹੌਲੀ ਸਾਰਾ ਗੰਦ ਸਾਫ਼ ਕਰਨਾ ਸੀ, ਕਹਿੰਦੇ ਹੋਰ ਵੀ 5-7 ਨਾਲ ਮੈਂ ਰੇੜ ਕੇ ਫੇਰ ਜਾਊਂਗਾ ਜੇਲ੍ਹ। ਅੰਮ੍ਰਿਤਪਾਲ ਮਹਿਰੋਂ ਕਹਿੰਦੇ ਹੋਰ ਨੂੰ ਵੀ ਧਮਕੀਆਂ ਦਿੱਤੀਆਂ ਨੇ।
ਉਹ ਸਰ ਬਿਲਕੁਲ ਸਰ, ਮੈਂ ਕੱਲ ਦੇਖ ਰਿਹਾ ਸੀਗਾ 3-4 ਲੜਕੀਆਂ ਨੇ ਹੋਰ ਪਾਇਆ ਸੀ ਵੀ ਇਹਨੂੰ ਅੰਮ੍ਰਿਤਪਾਲ ਮਹਿਰਾ, ਹਾਂ
ਪ੍ਰੀਤ ਜੱਟੀ ਇੱਕ ਦੀਪਿਕਾ ਲੂਥਰਾ, ਇੱਕ ਹੋਰ ਜਿਹੜੀਆਂ ਉਹਨਾਂ ਨੂੰ ਨਾਮ ਲੈ ਕੇ ਬਕਾਇਦਾ ਕਿਹਾ।
ਵੀ ਸਾਨੂੰ ਧਮਕੀ ਲੈ, ਹਾਂ ਤਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਇਆ ਸੀਗਾ, ਮੈਂ ਵੀ ਦੇਖਿਆ ਸੀਗਾ ਇਸ ਚੀਜ਼ ਦੇ ਵੀ ਬਾਰੇ। ਭਾਜੀ ਆਪਾਂ ਇਸੀ ਗੱਲ ਨੂੰ ਕਹਿ ਰਹੇ ਹਾਂ ਵੀ ਹਾਂ
ਖੁੱਲ੍ਹੇਆਮ ਧਮਕੀ, ਜੇਕਰ ਮੰਨ ਲਓ ਤੁਸੀਂ ਬੈਠੇ ਹੋ ਇੱਥੇ, ਕਿਸੇ ਨੂੰ ਧਮਕੀ ਦੇ ਦੋ, ਤੁਹਾਨੂੰ ਸ਼ਾਮ ਤੱਕ 2 ਘੰਟੇ ਦੇ ਵਿੱਚ ਵਿੱਚ ਆ ਕੇ ਪੁਲਿਸ ਚੱਕ ਲੈ ਜੂਗੀ ਜੇ ਤੁਸੀਂ, ਪਰ ਇੰਨਾ ਹੌਸਲਾ ਫਿਰ ਕਿਵੇਂ ਆਉਂਦਾ?
ਸਰ ਜਥੇਬੰਦੀਆਂ ਦਾ। ਦੇਖੋ ਸਾਡੇ ਜਿਹੜੇ ਸੰਗਠਨ ਆ ਕੁਛ ਫਿਰ ਸਾਰਿਆਂ ਨੂੰ ਨਾ ਤਕਲੀਫ ਲੱਗ ਜਾਂਦੀ ਆ, ਚਾਹੇ ਕਿਸੇ ਦੇ ਸ਼ਹਿਰ ਦੇ ਵੀ ਨੇ, ਹਨਾ ਜੀ, ਵੀ ਜੇ ਹਿੰਦੂ ਸੰਗਠਨ ਚਾਹੇ ਧਾਰਮਿਕ ਸੰਗਠਨ ਨੇ ਜਾਂ ਤਾਂ ਹਿੰਦੂ ਰਾਜਨੀਤਿਕ ਸੰਗਠਨ ਨੇ, ਜਿੱਦਣ ਇੱਕ ਹੋ ਗਏ ਨਾ ਸਰ, ਵੀ ਉਦਣ ਸਭ ਦੇ ਮੂੰਹ ਬੰਦ ਹੋ ਜਾਣੇ ਆ। ਅਸੀਂ ਪਿੱਛੇ ਜੇ ਇੱਕ ਸਾਰੀ ਚੀਜ਼ਾਂ, ਹੁਣ ਵੀ ਮੈਂ ਪਿੱਛੇ ਜੇ ਕੋਈ ਇੱਕ ਗਰੁੱਪ ਦੇ ਵਿੱਚ ਸੀ, ਉਹਦੇ ਵਿੱਚ ਬੋਲ ਕੇ ਹਟਿਆ ਸੀਗਾ ਵੀ ਯਾਰ ਆਪਾਂ ਇੱਕ ਨਹੀਂ ਹੁੰਦੇ ਨਾ। ਇਹ ਜਥੇਬੰਦੀਆਂ ਸਾਰੀਆਂ ਕਿਤੇ ਨਾ ਕਿਤੇ ਬੈਕਵਰਡ ਤੇ ਜਾ ਕੇ ਵੀ ਹੈਲਪ ਕਰਦੇ।
ਸਪੋਰਟ ਆ ਯਾਨੀ ਕਿ।
ਹਾਂ, ਆਪਾਂ ਕਹਿੰਦੇ ਵੀ ਜਦੋਂ ਬਾਣਾ ਪਾ ਲਿਆ ਨਾ, ਬਾਣੇ ਦੇ ਵਿੱਚ ਸਾਨੂੰ ਮਰਿਆਦਾ, ਅਨੁਸ਼ਾਸਨ ਤੇ ਧਰਮ ਦੇ ਬਾਰੇ ਸਾਰੇ ਚੀਜ਼ਾਂ ਦੇਖ ਕੇ ਸੋਚ ਕੇ ਚੱਲਣੀਆਂ ਚਾਹੀਦੀਆਂ ਵੀ ਬਾਣੇ ਦਾ ਜਿਹੜਾ ਆ ਅਨਾਦਰ ਨਹੀਂ ਹੋਣਾ ਚਾਹੀਦਾ ਵਾ। ਅਸੀਂ ਕਹਾਂਗੇ ਅੰਮ੍ਰਿਤਪਾਲ ਮਹਿਰੋਂ ਨੇ ਜੋ ਵੀ ਕੀਤਾ ਵਾ ਉਹ ਬਾਣੇ ਦੀ ਅਨਾਦਰ ਕੀਤਾ ਵਾ ਜੀ। ਗੁਰੂ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਅਸੀਂ ਨਾ ਨਿਹੱਤੇ ਤੇ ਵਾਰ ਕਰਨਾ, ਜਿਹੜਾ ਮੇਰਾ ਸੱਚਾ ਸਿੱਖ ਹੋਏਗਾ ਨਿਹੱਤੇ ਤੇ ਵਾਰ ਨਹੀਂ ਕਰਨਾ, ਬੱਚਿਆਂ ਤੇ ਵਾਰ ਨਹੀਂ ਕਰਨਾ, ਔਰਤ ਤੇ ਵਾਰ ਨਹੀਂ ਕਰਨਾ ਤੇ ਕਿਸੇ ਬਜ਼ੁਰਗ ਤੇ ਵਾਰ ਨਹੀਂ ਕਰਨਾ ਹੈਗਾ ਜੀ। ਇਹ ਗੁਰੂ ਸਾਹਿਬ ਦੇ ਬਾਣੇ ਨੂੰ ਇਹਨਾਂ ਨੇ ਲੱਜਿਤ ਕੀਤਾ ਵਾ। ਮੈਂ ਤਾਂ ਇਹ ਚੀਜ਼ ਕਹਿੰਦਾ ਵੀ ਗੁਰੂ ਸਾਹਿਬ ਨੇ ਇੰਨੇ ਸਿੱਖ ਸਜਾਏ ਸੀਗੇ, ਉਹਨਾਂ ਨੇ ਇੰਨੀ ਸ਼ੇਰਾਂ ਦੀ ਕੌਮ ਬਣਾਈ ਹੈ। ਅੱਜ ਵੀ ਕਈ ਭਰਾ ਨੇ ਜਿਹੜੇ ਮੈਂ ਦੇਖਿਆ ਸੋਸ਼ਲ ਦੇ ਵਿੱਚ ਇਹਨੂੰ ਬਹੁਤ ਨਿੰਦਦੇ ਨੇ, ਬਹੁਤ ਚੀਜ਼ਾਂ ਕਹਿ ਰਹੇ ਨੇ ਵੀ ਗਲਤ ਆ ਤੇ ਗਲਤ ਆ। ਉਹ ਵੀ ਤਾਂ ਜਥੇਬੰਦੀਆਂ ਚਲਾ ਰਹੇ ਨੇ। ਉਹ ਕਹਿੰਦੇ ਵੀ ਜੇ ਕਿਸੇ ਮੈਂ ਦੇਖੀ ਇੱਕ ਸੋਸ਼ਲ ਤੇ, ਉਹ ਵੀ ਬਾਣੇ ਦਾ ਬਹੁਤ ਵਧੀਆ, ਮੈਂ ਉਹਨਾਂ ਦੇ ਵਿਚਾਰ ਸੁਣੇ ਆ, ਕਈ ਵਾਰੀ ਸੁਣੇ ਆ ਵੀ ਉਹ ਜੋ ਗੱਲ ਕਰਦੇ ਬਹੁਤ ਵਧੀਆ ਕਰਦੇ ਆ ਨਾ ਜੀ।
ਉਹ ਇਹ ਚੀਜ਼ ਕਹਿ ਰਹੇ ਸੀਗੇ ਵੀ ਜੇ ਕਿਸੇ ਦੀ ਭੈਣ ਨੂੰ ਜਾਂ ਭਰਾ ਨੂੰ ਜੇ ਮਹਿਰੋਂ ਵੱਲੋਂ ਧਮਕੀ ਆਂਦੀ, ਮੈਂ ਖੜਾ ਹੁੰਦਾ ਜੀ। ਉਹ ਵੀ ਤਾਂ ਜਥੇਬੰਦੀ ਆ ਨਾ ਸਰ।
ਬਿਲਕੁਲ, ਜਗਸੀਰ ਸਿੰਘ ਰਸੂਲਪੁਰ ਨੇ ਜਿਹੜੇ, ਬਿਲਕੁਲ।
ਉਹ ਵੀ ਹਾਂ ਬਿਲਕੁਲ, ਉਹਨਾਂ ਦੇ ਵਿਚਾਰ ਜਿਹੜੇ ਆ ਨਾ ਜੀ, ਸਾਨੂੰ ਉਹਨਾਂ ਦੇ ਵਿਚਾਰ ਸੁਣ ਕੇ ਇੰਨੇ ਵਧੀਆ ਲੱਗੇ ਵੀ ਯਾਰ ਹਾਂ, ਕੋਈ ਬੰਦਾ ਇਦਾਂ ਦਾ ਹੈ ਵੀ ਜਿਹੜਾ ਉਹਨਾਂ ਦੇ ਐਂਟੀ ਜਾ ਸਕਦਾ।
ਹੂੰ
ਕਈ ਜਥੇਬੰਦੀਆਂ ਉਹਨਾਂ ਦੇ ਐਂਟੀ ਬੋਲ ਰਹੀਆਂ, ਇਦਾਂ ਦੀ ਗੱਲ ਨਹੀਂ ਹੈਗੀ ਆ।
ਹੂੰ ਹੂੰ
ਪਰ ਅਸੀਂ ਇਹ ਕਹਿੰਦੇ ਆ ਵੀ ਇਨਸਾਫ ਜਿਹੜਾ ਹੈਗਾ, ਗਲਤ ਔਰ ਸਹੀ ਦੇ ਵਿੱਚ ਫਰਕ ਤੁਸੀਂ ਕੌਣ ਹੁੰਦੇ ਕਰਨ ਵਾਲੇ?
ਹੂੰ ਬਿਲਕੁਲ ਬਿਲਕੁਲ।
ਤੁਸੀਂ ਆਪਾਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਕਰਦੇ, 10 ਕਰਦੇ, 15 ਕਰਦੇ, ਇੱਕ ਮੀਟਿੰਗ ਕਰਦੇ, ਸੋਸ਼ਲ ਕਰਦੇ, ਉਹ ਸਾਰੇ ਜਾਣੇ ਆਪਣੀ ਆਪਣੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਜਾ ਕੇ, ਚਾਹੇ ਉਹ ਫੇਸਬੁੱਕ ਦਾ ਸੀਗਾ, ਚਾਹੇ ਇੰਸਟਾਗ੍ਰਾਮ ਸੀ, ਚਾਹੇ ਟਵਿੱਟਰ ਸੀ ਜਾਂ ਕਿਤੇ ਵੀ ਸੀ, ਉੱਥੇ ਕੰਪਲੇਂਟ ਪਾਉਂਦੇ, ਉਹ ਫਿਰ ਬੰਦ ਕਰਦੇ ਵੀ ਸਾਨੂੰ ਆਬਜੈਕਸ਼ਨ ਆ ਜੀ।
ਹੂੰ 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 ਕੰਪਲੇਂਟ ਪਾਉਂਦੇ। ਹੂੰ
ਮੈਂ ਕਹਿੰਦਾ ਵੀ ਖਾਲੀ ਇਹਦੇ ਤੇ ਕਿਉਂ ਕੀਤਾ ਗਿਆ ਆਬਜੈਕਸ਼ਨ ਲਾਇਆ?
ਹੂੰ ਬਿਲਕੁਲ
ਮੈਂ ਤਾਂ ਕਹਿੰਦਾ ਵੀ ਦੇਖੋ, ਸ਼੍ਰੀ ਸਾਹਿਬ ਪਾ ਕੇ ਜਿਹੜੇ ਚਾਹੇ ਸਾਡੇ ਸਿੱਖ ਭਰਾ ਨੇ ਜਾਂ ਉਹਨਾਂ ਦੀਆਂ ਕੁੜੀਆਂ ਨੇ, ਠੀਕ ਆ, ਉਹ ਵੀ ਤਾਂ ਇਹ ਚੀਜ਼ ਕਰਦੀਆਂ, ਡਾਂਸ ਕਰਦੀਆਂ, ਨੱਚਦੀਆਂ ਨੇ।
ਜੀ। ਹੂੰ ਹੂੰ
ਹੁਣ ਮੈਂ ਤਾਂ ਕਹਿੰਦਾ ਜੀ ਦੇਖੋ, ਸ਼੍ਰੀ ਸਾਹਿਬ ਪਾ ਕੇ ਆਪਾਂ ਨੂੰ ਮਰਿਆਦਾ 'ਚ ਰਹਿਣਾ ਪੈਂਦਾ ਹੈ ਨਾ ਜੀ।
ਹੂੰ
ਜਦੋਂ ਆਪਾਂ ਅੰਮ੍ਰਿਤ ਛਕ ਲੈਂਦੇ ਹਾਂ, ਗੁਰੂ ਸਾਹਿਬ ਦੇ ਲੜ ਲੱਗ ਜਾਂਦੇ ਹਾਂ, ਸਾਨੂੰ ਇੱਕ ਸ਼ਾਸਨ ਦੇ ਨਾਲ ਚੱਲਣਾ ਪੈਂਦਾ, ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਵੀ ਜਿਹੜੇ ਆਪਣਾ ਤਿਆਗ ਕਰਨਾ ਪੈਂਦਾ। ਹੁਣ ਦੇਖੋ, ਜੀਨ ਪਾਣੀ ਵੀ ਕੋਈ ਅਲਾਊਡ ਨਹੀਂ ਹੈਗੀ ਆ, ਹਨਾ ਜੀ।
ਹੂੰ ਬਿਲਕੁਲ। ਹੂੰ
ਕੁੜੀਆਂ ਦੇਖਦੇ ਹਾਂ ਅਸੀਂ, ਸਾਡੇ ਭਰਾਵਾਂ ਦੀਆਂ ਹੈਗੀਆਂ ਵਾ, ਉਹ ਕਿਉਂ ਜੀਨ ਪਾ ਕੇ ਕਰਦੀਆਂ ਵਾ?
ਬਿਲਕੁਲ ਜੀ। ਹੂੰ
ਬੇਸ਼ੱਕ ਉਹਨਾਂ ਨੇ ਸਿਰ ਤੇ ਸਾਰਾ ਕੁਝ ਲਿਆ ਹੁੰਦਾ, ਜੀਨ ਪਾਉਣ ਦਾ ਤਾਂ ਅਲਾਊਡ ਹੀ ਨਹੀਂ ਹੈਗਾ, ਉਹ ਕਿਉਂ ਨਹੀਂ ਰੋਕਦੇ?
ਬਿਲਕੁਲ ਜੀ, ਬਿਲਕੁਲ ਜੀ। ਹੂੰ
ਹਰਿਮੰਦਰ ਸਾਹਿਬ ਦੇ ਵਿੱਚ ਮੈਂ ਦੇਖਿਆ, ਗੁਰੂ ਦਾ ਸਾਹਿਬ ਦੇ ਵਿੱਚ ਜਾ ਕੇ ਅਸੀਂ ਦੇਖਿਆ, ਗੁਰਦੁਆਰਾ ਸਾਹਿਬ ਕਈ ਦੇਖੇ ਆ ਜੀ, ਉੱਥੇ ਉਹ ਜੀਨ ਪਾ ਕੇ ਜਾਂਦੀਆਂ, ਨਾਲ ਸ਼੍ਰੀ ਸਾਹਿਬ ਪਾਈ ਹੁੰਦੀ ਹੈ।
ਹੂੰ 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 ਹੂੰ
ਯਾਰ ਸਾਨੂੰ ਅਲਾਊਡ ਹੈਗਾ ਵਾ? ਨਹੀਂ ਅਲਾਊਡ ਆ ਸਰ।
ਬਿਲਕੁਲ।
ਉਹ ਇਹ ਸ਼ਾਸਨ ਦੇ ਨਾਲ ਰਹਿਣਾ ਪੈਂਦਾ ਜਦੋਂ ਆਪਾਂ ਧਰਮ ਦੇ ਕੰਮ ਨਾਲ ਚੱਲਦੇ ਆ ਸਰ।
ਬਿਲਕੁਲ, ਜਦੋਂ ਆਪਾਂ ਕਹਿੰਦੇ ਆ ਵੀ ਇੱਕ ਵਰਦੀ ਚਾਹੇ ਕਿਸੇ ਦਫ਼ਤਰ ਦੇ ਵਿੱਚ ਆਪਾਂ ਜੁਆਇਨ ਕਰਦੇ ਹਾਂ ਤਾਂ ਉਸ ਦਫ਼ਤਰ ਦੇ ਅਕੋਰਡਿੰਗ ਚੱਲਣਾ ਪੈਂਦਾ। ਜਦੋਂ ਆਪਾਂ ਕਿਸੇ ਧਰਮ ਦਾ ਬਾਣਾ ਪਾ ਲਿਆ, ਫਿਰ ਉਹਦੇ ਸਾਰਾ ਕੁਝ ਰੂਲ ਰੈਗੂਲੇਸ਼ਨ ਹੁੰਦੇ ਨੇ, ਉਹ ਦੇਖਣਾ ਪੈਂਦਾ। ਤੁਸੀਂ ਇਹ ਕਹਿੰਦੇ ਹੋ?
ਬਿਲਕੁਲ ਸਰ, ਬਿਲਕੁਲ। ਜੇ ਕਿ ਤੁਸੀਂ ਜ਼ਿੰਮੇਵਾਰੀ ਚੱਕ ਲਈ ਆ, ਜਿਸ ਧਰਮ ਦੇ ਨਾਲ ਲੱਗ ਗਏ ਆ ਤੁਸੀਂ, ਗੁਰੂ ਸਾਹਿਬ ਦੇ ਨਾਲ ਲੱਗ ਗਏ ਆ, ਠੀਕ ਹੈ।
ਹੂੰ ਹੂੰ ਹੂੰ
ਮੈਂ ਨਹੀਂ ਕਹਿੰਦਾ ਵੀ ਸਿਰਫ ਅੰਮ੍ਰਿਤ ਛਕਣ ਦੇ ਨਾਲ ਆ, ਉਹ ਕੋਈ ਵੀ ਧਰਮ ਆ ਸਰ, ਚਾਹੇ ਉਹ ਮੌਂਡੀ ਮਾ, ਚਾਹੇ ਸਿੱਖ ਜਥੇਬੰਦੀਆਂ ਵਾ, ਚਾਹੇ ਹਿੰਦੂ ਜਿੰਨੇ ਵੀ ਹੈਗੇ ਭਰਾ ਜਿਹੜੇ ਚਲਾ ਰਹੇ ਨੇ, ਧਾਰਮਿਕ ਸੰਸਥਾਵਾਂ ਚਲਾ ਰਹੇ, ਇਹ ਸਾਰਿਆਂ ਦੇ ਅਲਾਊਡ ਕਰਦਾ ਵੀ ਤੁਸੀਂ ਅਨੁਸ਼ਾਸਨ ਨਾਲ ਰਹਿਣਾ ਪੈਣਾ ਵੀ ਤੁਸੀਂ ਇੱਕ ਸਮਾਜਿਕ ਦੇ ਵਿੱਚ, ਸਮਾਜ ਦੇ ਵਿੱਚ ਇੱਕ ਤੁਹਾਡਾ ਇੱਕ ਬੁਲੰਦਿਤ ਹੈਗਾ, ਤੁਹਾਡਾ ਇੱਕ ਨਾਮ ਹੈਗਾ, ਤੁਸੀਂ ਨਾਮ ਨੂੰ ਬਦਨਾਮ ਨਾ ਕਰੋ।
ਬਿਲਕੁਲ ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਅੱਜ ਦੀ ਡੇਟ ਗੱਲ ਨਾ ਆਵੇ।
ਹੂੰ ਯਾਨੀ ਕਿ ਧਰਮ ਦੇ ਉੱਤੇ ਕੋਈ ਗੱਲ ਨਾ ਆਵੇ।
ਅੱਜ ਜੋ ਜਥੇਬੰਦੀਆਂ ਮੈਂ ਕਹਿ ਰਿਹਾ ਕੁਝ ਕਰ ਰਹੀਆਂ, ਉਹਦੀ ਸਪੋਰਟ ਕਰ ਰਹੀਆਂ, ਪਰ ਮੈਂ ਕਹਿੰਦਾ ਸਰ ਕਿ ਅੱਜ ਦੀ ਡੇਟ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੀ ਵਜ੍ਹਾ ਕਰਕੇ ਬਾਣੇ ਨੂੰ ਦਾਗ ਲੱਗ ਗਿਆ।
ਹੂੰ ਹੂੰ ਬਿਲਕੁਲ।
ਉਹਨੇ ਨਿਹੱਤੇ ਕੁੜੀ ਤੇ ਵਾਰ ਕੀਤਾ। ਜੇ ਕੁਛ ਇਦਾਂ ਦਾ ਸੀ, ਉਹਦੇ ਘਰ ਜਾਂਦੇ, ਉਹਦੇ ਘਰ ਦੇ ਵਿੱਚ ਪ੍ਰੋਟੈਸਟ ਕਰਦੇ, ਉਹਦਾ ਜਲੂਸ ਕੱਢਦੇ, ਦੁਨੀਆ ਦੇਖਦੀ ਵੀ ਇਸ ਬੰਦੇ ਨੇ ਵਧੀਆ ਕੰਮ ਕੀਤਾ।
ਹੂੰ ਹੂੰ ਬਿਲਕੁਲ ਬਿਲਕੁਲ। ਤਾਂ ਬਿਲਕੁਲ ਹਰ ਕਿਸੇ ਦੀ ਆਪਣੀ ਆਪਣੀ ਵਿਚਾਰਧਾਰਾ ਆ, ਕੋਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ, ਕੋਈ ਅੰਮ੍ਰਿਤਪਾਲ ਦੇ ਖਿਲਾਫ ਆ। ਪਰ ਖਿਲਾਫ ਇਸ ਕਰਕੇ ਆ ਕਿ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜੋ ਇਹ ਕਤਲ ਕਰਵਾਇਆ ਗਿਆ, ਮਾਸਟਰਮਾਈਂਡ ਹੈ, ਜ਼ਿੰਮੇਵਾਰੀ ਲਈ ਇਹ ਕਤਲ ਨਹੀਂ ਕਰਵਾਉਣਾ ਚਾਹੀਦਾ ਸੀ, ਬਲਕਿ ਤਰੀਕੇ ਹੋਰ ਵੀ ਬਹੁਤ ਸੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਖਰ ਤੁਸੀਂ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚੋਂ ਕਿ ਅੰਮ੍ਰਿਤਪਾਲ ਮਹਿਰੋਂ ਨੇ ਸਹੀ ਕੀਤਾ ਜਾਂ ਫਿਰ ਗਲਤ ਕੀਤਾ।